ਇੱਕ ਦਿਨ ਗੁਰੂ ਨਾਨਕ ਦੇਵ ਜੀ ਨੂੰ ਪਿਤਾ ਨੇ ਆਖਿਆ ਕਿ ਪੁੱਤਰ, ਤੂੰ ਆਪਣੇ ਘਰ ਦੀਆਂ ਮੱਝਾਂ ਗਊਆਂ ਨੂੰ ਚਰਾ ਲਿਆਇਆ ਕਰ। ਅੱਗੇ ਤਾਂ ਨੌਕਰ ਚਲੇ ਜਾਂਦੇ ਨੇ, ਹੁਣ ਤੁਸੀਂ ਆਪ ਜਾਵੋ, ਉਹਨਾਂ ਨੂੰ ਚੰਗੀ ਤਰ੍ਹਾਂ ਰਜਾ ਕੇ ਲਿਆਇਆ ਕਰੋ ਅਤੇ ਨਾਲੇ ਬਾਹਰ ਜਾ ਕੇ ਤੁਹਾਡਾ ਮਨ ਵੀ ਪ੍ਰਸੰਨ ਰਹੇਗਾ ਅਤੇ ਦਿਲ ਲੱਗਿਆ ਰਹੇਗਾ। ਤਾਂ ਗੁਰੂ ਜੀ ਬੋਲੇ, ਠੀਕ ਹੈ ਪਿਤਾ ਜੀ, ਤੁਸੀਂ ਜੋ ਕਹੋਗੇ ਸੋਈ ਮੈਂ ਕਰਾਂਗਾ। ਅਗਲੀ ਸਵੇਰ ਗੁਰੂ ਜੀ ਨੇ ਇਸ਼ਨਾਨ ਕੀਤਾ। ਮਾਤਾ ਨੇ ਗੁਰੂ ਜੀ ਲਈ ਖਾਣ ਵਾਸਤੇ ਲੜ ਵਿੱਚ ਬੰਨ੍ਹਤਾ। ਗੁਰੂ ਜੀ ਨੇ ਹੱਥ ਵਿੱਚ ਇੱਕ ਛਟੀ ਫੜੀ ਅਤੇ ਮੱਝਾਂ ਗਊਆਂ ਨੂੰ ਰੱਸੇ ਖੋਲ੍ਹ ਕੇ ਬਾਹਰ ਲੈ ਗਏ। ਅੱਗੇ ਗੁਰੂ ਜੀ ਗਊਆਂ ਨੂੰ ਚਾਰਦੇ ਚਾਰਦੇ ਜਦੋਂ ਜਾ ਰਹੇ ਸੀ ਤਾਂ ਇੱਕ ਸੁੰਦਰ ਜਗ੍ਹਾ ਦੇਖ ਕੇ ਇਕਾਂਤ ਬੈਠ ਕੇ ਸਮਾਧੀ ਵਿੱਚ ਲੀਨ ਹੋ ਗਏ। ਉੱਧਰ ਜੋ ਮੱਝਾਂ ਗਊਆਂ ਗੁਰੂ ਜੀ ਲੈ ਕੇ ਆਏ ਸੀਗੇ, ਉਹ ਚਰਦੀਆਂ ਚਰਦੀਆਂ ਇੱਕ ਹਰੀ ਭਰੀ ਸੁੰਦਰ ਪੈਲੀ ਵਿੱਚ ਵੜ ਗਈਆਂ। ਉਹਨਾਂ ਨੇ ਸਾਰਾ ਉੱਥੋਂ ਚਰਤਾ, ਸਾਰਾ ਖੇਤ ਖਾਲੀ ਕਰਤਾ ਅਤੇ ਉੱਥੇ ਹੀ ਖੇਤ ਵਿੱਚ ਬੈਠ ਗਈਆਂ। ਇੰਨੇ ਨੂੰ ਖੇਤ ਦਾ ਮਾਲਿਕ ਆ ਗਿਆ। ਜਦੋਂ ਉਹਨੇ ਸਭ ਕੁਛ ਦੇਖਿਆ ਕਿ ਮੱਝਾਂ ਗਊਆਂ ਤਾਂ ਸਾਰਾ ਕੁਛ ਖਾ ਗਈਆਂ, ਸਾਰਾ ਕੁਛ ਉਹਨਾਂ ਨੇ ਉਜਾੜਤਾ, ਤਾਂ guru nanak dev ji ਕੋਲ ਗਿਆ ਅਤੇ ਕਿਹਾ ਕਿ ਤੂੰ ਪਟਵਾਰੀ ਦਾ ਪੁੱਤਰ ਹੈ ਨਾ? ਕਹਿੰਦਾ ਮੇਰੀ ਸਾਰੀ ਖੇਤੀ ਉਜਾੜਤੀ ਤੇਰੀਆਂ ਮੱਝਾਂ ਗਾਵਾਂ ਨੇ, ਹੁਣ ਇਹਦਾ ਹਿਸਾਬ ਕਹਿੰਦੇ ਕੌਣ ਕਰੂਗਾ? ਤਾਂ ਗੁਰੂ ਜੀ ਬੋਲੇ, ਕਹਿੰਦੇ ਭਾਈ ਤੇਰਾ ਤਾਂ ਕੁਝ ਵੀ ਨਹੀਂ ਉੱਜੜਿਆ ਹੈਗਾ। ਜ਼ਿਮੀਂਦਾਰ ਝਗੜਦਾ ਹੋਇਆ ਰਾਏ ਬੁਲਾਰ ਕੋਲ ਚਲਿਆ ਗਿਆ, ਜੋ ਤਲਵੰਡੀ ਦਾ ਹਾਕਮ ਸੀਗਾ। ਉਹਨੇ ਸਾਰੀ ਗੱਲ ਉਹਨੂੰ ਦੱਸੀ ਕਿ ਤੁਸੀਂ ਹੁਣ ਪਟਵਾਰੀ ਨੂੰ ਬੁਲਾਓ। ਚਲੋ ਸੱਦਾ ਦੇ ਕੇ ਜਦੋਂ ਗੁਰੂ ਜੀ ਦੇ ਪਿਤਾ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੂੰ ਸਾਰੀ ਗੱਲ ਦੱਸੀ ਗਈ। ਕਹਿੰਦੇ ਵੀ ਇਹਨੇ ਮੇਰਾ ਇੱਦਾਂ ਖੇਤ ਉਜਾੜਤਾ ਆ। ਤਾਂ ਗੁਰੂ ਜੀ ਦੇ ਪਿਤਾ ਬੋਲੇ, ਕਹਿੰਦੇ ਤਾਂ ਮਸਤਾਨਾ ਹੋਇਆ ਰਹਿੰਦਾ ਆ, ਕਹਿੰਦਾ ਇਹਦਾ ਮੈਂ ਕੀ ਕਰਾਂ? ਤਾਂ ਜ਼ਿਮੀਂਦਾਰ ਕਹਿੰਦਾ ਮੇਰਾ ਸਾਰਾ ਖੇਤ ਉੱਜੜ ਗਿਆ, ਕਹਿੰਦਾ ਬਸ ਮੇਰਾ ਜੋ ਵੀ ਨੁਕਸਾਨ ਹੋਇਆ, ਕਹਿੰਦਾ ਮੈਨੂੰ ਉਹਦਾ ਹਰਜਾਨਾ ਦੇ ਦਿਓ। ਤਾਂ guru nanak dev ji ਬੋਲੇ, ਕਹਿੰਦੇ ਕਿ ਤੁਸੀਂ ਕਿਉਂ ਝਗੜ ਰਹੇ ਹੋ? ਕਹਿੰਦੇ ਉੱਥੇ ਤਾਂ ਇੱਕ ਬੂਟਾ ਵੀ ਨਹੀਂ ਉੱਜੜਿਆ ਹੈਗਾ, ਕਹਿੰਦੇ ਕਿਸੇ ਪਸ਼ੂ ਨੇ ਵੀ ਉੱਥੇ ਕੁਝ ਵੀ ਨਹੀਂ ਖਾਧਾ ਹੈਗਾ, ਕਹਿੰਦਾ ਨਾ ਹੀ ਪੈਰ ਧਰਿਆ ਆ। ਅੱਗੇ ਜ਼ਿਮੀਂਦਾਰ ਬੋਲਿਆ, ਕਹਿੰਦਾ ਮੇਰਾ ਸਾਰਾ ਖੇਤ ਉੱਜੜ ਗਿਆ, ਕਹਿੰਦਾ ਮੈਂ ਝੂਠ ਥੋੜ੍ਹੀ ਬੋਲਦਾ ਆ, ਮੈਂ ਅੱਖੀਂ ਦੇਖਿਆ, ਕਹਿੰਦਾ ਸਾਰਾ ਕੁਛ ਉੱਥੇ ਜੋ ਵੀ ਹੋਇਆ ਆ, ਉੱਥੇ ਕੁਝ ਵੀ ਨਹੀਂ ਬਚਿਆ। ਤਾਂ ਗੁਰੂ ਜੀ ਕਹਿੰਦੇ ਤੂੰ ਇੱਦਾਂ ਕਰ, ਆਪਣਾ ਕੋਈ ਆਦਮੀ ਭੇਜ ਦੇ ਖੇਤ ਵਿੱਚ, ਕਹਿੰਦੇ ਦੇਖ ਆਊਗਾ ਉਹ ਉੱਥੇ ਕੀ ਹੋਇਆ ਕੀ ਨਹੀਂ। ਤਾਂ ਚਲੋ ਫਿਰ ਜ਼ਿਮੀਂਦਾਰ ਨੇ ਆਪਣਾ ਇੱਕ ਆਦਮੀ ਭੇਜਿਆ। ਜਦੋਂ ਆਦਮੀ ਗਏ, ਉਹਨਾਂ ਨੇ ਜਾ ਕੇ ਦੇਖਿਆ ਉੱਥੇ ਤਾਂ ਫਸਲ ਉੱਦਾਂ ਹੀ ਖੜ੍ਹੀ ਸੀ, ਕੁਛ ਵੀ ਨਹੀਂ ਉੱਜੜਿਆ ਸੀਗਾ, ਇੱਕ ਪੱਠਾ ਤੱਕ ਨਹੀਂ ਖਾਧਾ ਹੋਇਆ ਸੀਗਾ। ਉਹਨਾਂ ਨੇ ਚਾਰ ਚੁਫੇਰੇ ਦੇਖਿਆ, ਉੱਥੇ ਕੋਈ ਪਸ਼ੂ ਵੀ ਨਾ ਉਹਨਾਂ ਨੂੰ ਦਿਖਿਆ। ਜਦੋਂ ਵਾਪਿਸ ਆਏ, ਉਹਨਾਂ ਨੇ ਆ ਕੇ ਹਾਲ ਦੱਸਿਆ, ਕਹਿੰਦੇ ਉੱਥੇ ਕੁਝ ਵੀ ਨਹੀਂ ਉੱਜੜਿਆ, ਸਾਰਾ ਖੇਤ ਪਹਿਲਾਂ ਵਰਗਾ ਹੀ ਆ। ਇਹ ਸਭ ਕੁਝ ਸੁਣ ਕੇ ਜ਼ਿਮੀਂਦਾਰ ਹੈਰਾਨ ਹੋ ਗਿਆ। ਤਾਂ ਰਾਏ ਬੁਲਾਰ ਨੇ ਜ਼ਿਮੀਂਦਾਰ ਨੂੰ ਬਹੁਤ ਸੁਣਾਇਆ, ਕਹਿੰਦਾ ਤੂੰ ਝੂਠੀਆਂ ਗੱਲਾਂ ਕਿਉਂ ਕਰ ਰਿਹਾ ਉਰੇ ਆ ਕੇ, ਉੱਥੇ ਸਭ ਕੁਝ ਜਦੋਂ ਕਿ ਸਹੀ ਸਲਾਮਤ ਖੜ੍ਹਾ ਆ। ਇਸ ਤੋਂ ਬਾਅਦ ਗੁਰੂ ਜੀ ਆਪਣੇ ਪਿਤਾ ਨਾਲ ਘਰ ਵਾਪਿਸ ਆ ਗਏ।